ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸਤ ਕਰਤਾਰ ਤੇ ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਨਵਤੇਜ ਸਿੰਘ ਜੀ ਦੀ ਲਿਖੀ ਹੋਈ ਕਹਾਣੀ ਬਸ਼ੀਰਾ ਬਸ਼ੀਰਾ ਤੇ ਮੈਂ ਬੜੇ ਚੰਗੇ ਬੇਲੀ ਸਾਂ ਲੋਕਣ ਮਿੱਟੀ ਜਾਂ ਕਿਸੇ ਹੋਰ ਖੇਡ ਵਿੱਚ ਜਦੋਂ ਹਾਣੀ ਬਣਨਾ ਹੁੰਦਾ ਤਾਂ ਅਸੀਂ ਦੋਵੇਂ ਕੋਸ਼ਿਸ਼ ਕਰਦੇ ਕਿ ਅਸੀਂ ਹਾਣੀ ਬਣੀਏ ਜੇ ਕਿਤੇ ਬੰਟਿਆਂ ਤੋਂ ਦਵਾ ਡੁੱਲਣ ਤੋਂ ਇਆ ਬਾਲ ਉਮਰ ਦੇ ਹੋਰ ਛਿਆਂ ਬਹਾਨਿਆਂ ਤੋਂ ਕੋਈ ਮੇਰੇ ਨਾਲ ਲੜ ਪੈਂਦਾ ਤਾਂ ਉਹ ਨਿੱਤ ਮੇਰੀ ਮਦਦ ਕਰਦਾ ਜਮਾਤ ਵਿੱਚ ਜੇ ਕੁਝ ਉਸ ਨੂੰ ਸਮਝਣਾ ਪੈਂਦਾ ਤਾਂ ਮੈਂ ਸਮਝਾ ਦਿੰਦਾ ਇਮਤਿਹਾਨ ਲਈ ਅਸੀਂ ਇਕੱਠੇ ਤਿਆਰੀ ਕਰਦੇ ਜਿੰਨਾ ਕੁਝ ਮੈਨੂੰ ਆਉਂਦਾ ਹੁੰਦਾ ਮੈਂ ਉਹਨੂੰ ਪੜ੍ਹਾ ਦਿੰਦਾ ਅਸੀਂ ਇੱਕ ਦੂਜੇ ਦੀ ਬਾਹਾਂ ਸਾਂ ਮੈਂ ਛੋਟੇ ਹੁੰਦਿਆਂ ਤੋਂ ਬਹੁਤ ਹੀ ਕਟਕ ਦੇ ਰੋਇਆ ਹੋਵਾਂਗਾ ਹਾਂ ਇੱਕ ਵਾਰ ਦਾ ਚੇਤਾਈ ਮੈਂ ਫਰਨ ਫਰਨ ਰੋਈ ਜਾਂਦਾ ਸੀ ਤੇ ਬਸ ਹੀ ਨਹੀਂ ਸਾਂ ਕਰਦਾ ਖੇਡਦੇ ਆ ਖੇਡਦੇ ਆ ਬਸ਼ੀਰੇ ਨੂੰ ਮੱਥੇ ਦੇ ਵਿੱਚਕਾਰ ਵੱਡਾ ਸਰਾ ਕਾਬਲੀ ਭੂਂਡ ਲੜ ਗਿਆ ਸੀ ਉਹਦੇ ਨੱਕ ਵਿੱਚੋਂ ਲਹੂ ਦੇ ਤਤੇਰੀ ਫੁੱਟ ਰਹੀ ਸੀ ਤੇ ਮੈਂ ਬੇਵਸਜਾ ਹੋ ਕੇ ਰੋਣ ਲੱਗ ਪਿਆ ਸਾਂ ਮੈਨੂੰ ਆਪਣੇ ਮੱਥੇ ਵਿੱਚ ਸੋਜ ਚੜਦੀ ਜਾਪੀ ਸੀ ਕਈ ਮੁੰਡੇ ਸਾਡੀ ਯਾਰੀ ਤੋਂ ਸੜਦੇ ਹੁੰਦੇ ਸਨ ਮੈਂ ਜਮਾਤ ਵਿੱਚ ਪੜ੍ਹਾਈ ਵਿੱਚ ਸਭ ਤੋਂ ਅੱਗੇ ਸਾਂ ਤੇ ਬਸ਼ੀਰਾ ਖੇਡਾਂ ਤੇ ਦੌੜਾਂ ਵਿੱਚ ਨਾਲੇ ਬਸ਼ੀਰਾ ਗਾਉਂਦਾ ਬੜਾ ਚੰਗਾ ਸੀ ਤੇ ਸਵੇਰੇ ਪੜ੍ਹਾਈ ਤੋਂ ਪਹਿਲਾਂ ਜਿਹੜੀ ਪ੍ਰਾਰਥਨਾ ਹੁੰਦੀ ਸੀ ਉਹਦੇ ਵਿੱਚ ਅਗਵਾਈ ਕਰਦਾ ਹੁੰਦਾ ਸੀ ਬਸ਼ੀਰਾ ਮੇਰੇ ਤੋਂ ਪਹਿਲਾਂ ਦਾ ਇਸ ਸਕੂਲ ਵਿੱਚ ਪੜ੍ਹਦਾ ਸੀ ਪਹਿਲੋ ਸੁਣਿਆ ਏ ਉਹ ਪੜ੍ਹਾਈ ਵਿੱਚ ਬੜਾ ਨਲਾਇਕ ਹੁੰਦਾ ਸੀ ਮੈਨੂੰ ਆਪਣੇ ਪਿਛਲੇ ਸਕੂਲ ਵਿੱਚ ਡ੍ਰਿਲ ਮਾਸਟਰ ਕੋਲੋਂ ਬੜਾ ਡਰ ਲੱਗਦਾ ਹੁੰਦਾ ਸੀ। ਬਾਕੀ ਫੁੱਟਬਾਲ ਤੇ ਹੋਰ ਨਾ ਖੇਡਾਂ ਵਿੱਚੋਂ ਕੁਝ ਵੀ ਮੈਨੂੰ ਨਹੀਂ ਸੀ ਆਉਂਦਾ। ਪਰ ਜਦੋਂ ਦਾ ਮੈਂ ਇਸ ਸਕੂਲ ਵਿੱਚ ਆਇਆ ਸਾਂ ਮੇਰਾ ਇਹ ਡਰ ਦੂਰ ਹੋ ਗਿਆ ਸੀ ਤੇ ਮੈਂ ਖੇਡਾਂ ਵਿੱਚ ਚੰਗਾ ਹੋ ਗਿਆ ਸਾਂ ਤੇ ਬਸ਼ੀਰਾ ਪੜ੍ਹਾਈ ਵਿੱਚ ਅਜਿਹਾ ਜਾਦੂ ਸੀ ਸਾਡੀ ਯਾਰੀ ਦਾ। ਬਸ਼ੀਰੇ ਦੀ ਫੁੱਟਬਾਲ ਵਿੱਚ ਕਿੱਕ ਬੜੀ ਮਸ਼ਹੂਰ ਹੁੰਦੀ ਸੀ। ਜਦੋਂ ਸਾਡਾ ਮੈਚ ਕਿਸੇ ਹੌ ਸਕੂਲ ਨਾਲ ਹੋਣਾ ਹੁੰਦਾ ਤਾਂ ਉਹਨਾਂ ਦੇ ਖਿਡਾਰੀ ਬਸ਼ੀਰੇ ਦੇ ਗੋਡੇ ਗਿੱਟੇ ਭੰਨਣ ਦੀ ਉਡੀਕ ਵਿੱਚ ਹੀ ਰਹਿੰਦੇ ਪਰ ਘਾਟ ਹੀ ਕਦੇ ਉਹਨੂੰ ਸੱਟ ਚੋਟ ਲੱਗਦੀ ਉਹ ਫੁੱਟਬਾਲ ਨੂੰ ਇੰਜ ਕਮਾਉਂਦਾ ਕਿ ਤੱਕਣ ਵਾਲੇ ਹੈਰਾਨ ਰਹਿ ਜਾਂਦੇ ਤੇ ਉੱਚੀ ਉੱਚੀ ਉਹਦਾ ਨਾਂ ਲੈ ਕੇ ਉਹਦੀਆਂ ਤਾਰੀਫਾਂ ਕਰਦੇ ਇਹ ਤਾਰੀਫਾਂ ਮੈਨੂੰ ਯਾਦ ਨਹੀਂ ਆ ਜਿਵੇਂ ਲੋਕ ਮੇਰੀਆਂ ਕਰ ਰਹੇ ਹੁਣ ਮੈਂ ਫੁੱਟਬਾਲ ਦੇ ਮੈਚ ਵਾਲੇ ਦਿਨ ਆਪਣੇ ਆਪ ਵਿੱਚ ਮਿਉਂਦਾ ਨਹੀਂ ਸਾਂ ਹੁੰਦਾ ਮੇਰੇ ਘਰ ਦੇ ਮੇਰਾ ਜਨਮ ਦਿਨ ਮਨਾਉਂਦੇ ਹੁੰਦੇ ਸਨ ਇਸ ਦਿਨ ਸਾਡੇ ਕਈ ਰਿਸ਼ਤੇਦਾਰ ਮੁੰਡੇ ਕੁੜੀਆਂ ਨੂੰ ਮਾਤਾ ਜੀ ਸ਼ਹਿਰੋਂ ਬੁਲਾਉਂਦੇ ਬੜੇ ਸੋਹਣੇ ਕੱਪੜੇ ਪਾਈ ਇਹ ਸੋਹਣੇ ਮੁੰਡੇ ਤੇ ਸੋਹਣੀਆਂ ਕੁੜੀਆਂ ਆਉਂਦੀਆਂ ਸੋਹਣੀਆਂ ਸੁਗਤਾਂ ਲਈ ਖਿਡੌਣੇ ਮੇਰੇ ਮਨ ਨੂੰ ਲਲਚਾਉਂਦੇ ਸਨ ਟਾਫੀਆਂ ਤੇ ਚਾਕਲੇਟ ਜਿਨ੍ਹਾਂ ਦੀ ਅਨੋਖੀ ਮਿਠਾਸ ਗਲੇ ਦੀ ਜੀਭ ਵਿੱਚ ਕਿੰਨੀ ਦੇਰ ਜਿਉਂਦੇ ਰਹਿੰਦੇ ਸੀ ਪਰੇ ਦੇਸ਼ ਦੀ ਸੈਰ ਕਰਦੀਆਂ ਮੂਰਤਾਵਲੀਆਂ ਕਿਤਾਬਾਂ ਸੋਹਣੀਆਂ ਕੁੜੀਆਂ ਅੱਖਾਂ ਮਟਕਾ ਮਟਕਾ ਕੇ ਅੰਗਰੇਜ਼ੀ ਵਿੱਚ ਗਾਉਣ ਗਾਉਂਦੀਆਂ ਬਸ਼ੀਰਾ ਚੱਕਦਿਆਂ ਚੱਕਦਿਆਂ ਸ਼ਰਮ ਨਾਲ ਦੂਰਾ ਹੋਇਆ ਇੱਕ ਨੁਕਰੇ ਬੈਠਾ ਰਹਿੰਦਾ ਉਹਨੇ ਗਾਉਣਾ ਤਾਂ ਕੀ ਉਹਦੇ ਮੂੰਹੋਂ ਗੱਲ ਵੀ ਇਹਨਾਂ ਸਾਹਮਣੇ ਨਹੀਂ ਸੀ ਨਿਕਲਦੀ ਇਹਨਾਂ ਸਾਹਮਣੇ ਉਹ ਘਾਟੀ ਕੁਝ ਖਾਂਦਾ ਮਤੇ ਉਸ ਦੀ ਕਿਸੇ ਗਲਤੀ ਤੋਂ ਏ ਸਵਲਤੀ ਮਠਿਆਈ ਵਾਂਗ ਸੋਨੇ ਕਾਗਜ਼ਾ ਵਿੱਚ ਬਲੇਟੇ ਹੱਸਣਾ ਪੈਂਣ ਤੇ ਮੈਨੂੰ ਇਹ ਸਾਰੇ ਅੰਗਰੇਜ਼ੀ ਗੌਣ ਗਾਉਨੀਆਂ ਕੁੜੀਆਂ ਤੇ ਸੁਗਾਤਾਂ ਲੱਦੇ ਮੁੰਡੇ ਚੰਗੇ ਨਾ ਲੱਗਦੇ ਕਿਉਂਕਿ ਬਸ਼ੀਰਾ ਇਹਨਾਂ ਸਾਹਮਣੇ ਹੱਸਦਾ ਨਹੀਂ ਸੀ ਹਾਸਾ ਜਿੰਦੇ ਵਿੱਚ ਮੈਨੂੰ ਬਾਸਮਤੀ ਦੇ ਖੇਤਾਂ ਦੀ ਮਹਿਕ ਜਾਪਦੀ ਹੁੰਦੀ ਸੀ ਕਿਉਂਕਿ ਬਸ਼ੀਰਾ ਇਹਨਾਂ ਸਾਹਮਣੇ ਗਾਉਂਦਾ ਨਹੀਂ ਸੀ ਗੀਤ ਜਿਨ੍ਹਾਂ ਦੇ ਲੰਮ ਸਲੰਮੇ ਰੁੱਖਾਂ ਵਾਂਗ ਸੀ ਇਹਨਾਂ ਸਾਹਮਣੇ ਬਸ਼ੀਰਾ ਕੁਝ ਇੰਜ ਸੁngੜ ਕੇ ਬੈੰਦਾ ਕਿ ਉਹਦਾ ਕੱਦ ਵੀ ਛੋਟਾ ਹੋ ਗਿਆ ਜਾਪਦਾ ਇਹਨਾਂ ਮੁੰਡੇ ਕੁੜੀਆਂ ਵਿੱਚੋਂ ਮੈਨੂੰ ਇੱਕ ਕੁੜੀ ਕਾਂਤੀ ਚੰਗੀ ਲੱਗਦੀ ਸੀ ਕਿਉਂਕਿ ਉਹ ਬਸ਼ੀਰੇ ਨਾਲ ਗੱਲ ਕਰਦੀ ਸੀ ਤਾਂ ਉਹਦੇ ਮੂੰਹ ਮੱਥੇ ਤੇ ਕੋਈ ਅਮੀਰੀ ਦੇ ਵਟ ਨਹੀਂ ਸੀ ਪੰਦੇ ਤੇ ਉਸਦੇ ਦਿਲ ਵਿੱਚ ਅੰਗਰੇਜ਼ੀ ਨਹੀਂ ਸੀ ਵਸਸੀ ਹੁੰਦੀ ਉਨੇ ਮੇਰੇ ਲਈ ਲਿਆਂਦੀਆਂ ਸੁਗਾਤਾਂ ਵਿੱਚੋਂ ਰੰਗ-ਬਰੰਗੀ ਜਰਸੀ ਬਸ਼ੀਰੇ ਨੂੰ ਵੀ ਦੇ ਦਿੱਤੀ ਸੀ ਕਾਂਤੀ ਇਸ ਤੋਂ ਮਗਰੋਂ ਜਦ ਵੀ ਹਸਦੀ ਉਹਦੇ ਹਾਸੇ ਵਿੱਚੋਂ ਹੀ ਮੈਨੂੰ ਬਾਸਬਤੀ ਦੇ ਖੇਤਾਂ ਦੀ ਮਹਿਕ ਆਉਣ ਲੱਗ ਪਈ ਸੀ ਮੇਰਾ ਕਮਰਾ ਮੇਰੀ ਅਲਮਾਰੀ ਮੇਰਾ ਸੰਦੂਕ ਸਭ ਕੁਝ ਜਨਮ ਦਿਨ ਦੀਆਂ ਸੁਗਾਤਾਂ ਨਾਲ ਭਰ ਜਾਂਦੇ ਪਰ ਮੈਨੂੰ ਇਹ ਸਭ ਲੈਣ ਤੋਂ ਵੱਧ ਆਨੰਦ ਆਪਣੇ ਜਨਮ ਦਿਨ ਤੇ ਬਸ਼ੀਰੇ ਨੂੰ ਕੁਝ ਯਾਰੀ ਦੀ ਨਿਸ਼ਾਨੀ ਵਜੋਂ ਦੇਣ ਵਿੱਚ ਆਉਂਦਾ ਮੈਂ ਇੱਕ ਵਾਰ ਉਹਨੂੰ ਬੜਾ ਵਧੀਆ ਫੁੱਟਬਾਲ ਦਿੱਤਾ ਫੁੱਟਬਾਲ ਦਾ ਨਾਂ ਉਹ ਮਦਾਰੀ ਸੀ ਇਹ ਲੈ ਕੇ ਉਹ ਬੜਾ ਖੁਸ਼ ਹੋਇਆ ਇਹ ਪਹਿਲਾ ਫੁੱਟਬਾਲ ਸੀ ਜਿਹੜਾ ਨਿਰੋਲ ਉਹਦਾ ਆਪਣਾ ਸੀ ਅਸੀਂ ਬਚਪਨ ਦੀਆਂ ਉਡਾਰੀਆਂ ਵਿੱਚ ਕਈ ਥਾਂ ਕਈ ਸ਼ਹਿਰ ਕਈ ਧਰਤੀਆਂ ਉੱਡ ਚੁੱਕੇ ਸਾਂ ਬਸ਼ੀਰੇਆ ਅਸੀਂ ਕਾਲਜ ਵਿੱਚ ਵੀ ਇਕੱਠੇ ਪੜਾਂਗੇ ਤੇ ਤੂੰ ਫੁੱਟਬਾਲ ਦੀ ਯੂਨੀਵਰਸਿਟੀ ਟੀਮ ਵਿੱਚ ਚੁਣਿਆ ਜਾਵੇਗਾ ਤੇ ਤੇਜ ਤੂੰ ਬੜੀਆਂ ਕਿਤਾਬਾਂ ਲਿਖੇਗਾ ਮੇਰਾ ਹਾਲ ਵੀ ਲਿਖੀ ਤੇਰੀਆਂ ਕਿਤਾਬਾਂ ਸਾਰੇ ਲੋਕ ਪੜਿਆ ਕਰਨਗੇ ਕਿਸੇ ਪਲ ਤੇਰੀ ਕਿਤਾਬ ਵੇਖ ਕੇ ਮੈਂ ਮਾਨ ਨਾਲ ਕਿਹਾ ਕਰਾਂਗਾ ਇਹ ਮੇਰੇ ਯਾਰ ਤੇਜ ਨੇ ਲਿਖੀ ਫੇਰ ਅਸੀਂ ਪ੍ਰਦੇਸ ਦੀ ਕੱਠੀ ਸੈਰ ਬਾਰੇ ਸੋਚਾਂਗੇ ਸਮੁੰਦਰ ਦੀਆਂ ਛੱਲਾਂ ਸੁਣਨ ਲੱਗ ਪੈਂਦੀਆਂ ਤੇ ਫੇਰ ਬਸ਼ੀਰਾ ਮੈਨੂੰ ਛੇੜਦਾ ਜੋ ਦੋ ਸੀ ਵਾਪਸ ਦੇਸ ਪਰਤਦੇ ਆ ਜਹਾਜ਼ ਤੋਂ ਉਤਰਾਂਗੇ ਤਾਂ ਅੱਗੇ ਉਹ ਕੁੜੀ ਕਾਂਤੀ ਖਲੋਤੀ ਹੋਵੇਗੀ ਉਹ ਤੈਨੂੰ ਹਾਰ ਪਾਏਗੀ ਤੇ ਮੈਨੂੰ ਵੀ ਕਿਉਂਕਿ ਮੈਂ ਤੇਰਾ ਬੇਲੀਵਾਂ ਤੇ ਫੇਰ ਤੂੰ ਉਹਦੇ ਨਾਲ ਵਿਆਹ ਕਰ ਲਵੇਂਗਾ ਉਦੋਂ ਪਤਾ ਨਹੀਂ ਕਿਉਂ ਮੇਰੀਆਂ ਲਾਲ ਗੱਲਾਂ ਸੂਹੀਆਂ ਹੋ ਜਾਂਦੀਆਂ ਸਨ ਤੇ ਮੈਂ ਉਹਨੂੰ ਉੱਤੋਂ ਝਿੜਕਦਾ ਅਜਿਹੀਆਂ ਗੱਲਾਂ ਨਹੀਂ ਕਰੀਦੀਆਂ ਮੈਂ ਤੇਰੇ ਨਾਲ ਨਹੀਂ ਬੋਲਣਾ ਪਰੰਦਰੋ ਇਹ ਗੱਲ ਮੈਨੂੰ ਬੜਾ ਨਿੱਗ ਦਿੰਦੀ ਤੇ ਚੰਗੀ ਚੰਗੀ ਲੱਗਦੀ ਸੀ ਇੱਕ ਦਿਨ ਬਸ਼ੀਰਾ ਸਕੂਲੇ ਨਾ ਆਇਆ ਫੇਰ ਦੂਜੇ ਦਿਨ ਵੀ ਨਾ ਮਲੇਰੀਏ ਬੁਖਾਰ ਦਾ ਮੌਸਮ ਸੀ ਮੈਂ ਜਾਤਾ ਤਾਪ ਚੜ ਗਿਆ ਹੁਣਾਸੋ ਉਹਦਾ ਪਿੰਡ ਮੇਰੇ ਤੋਂ ਤਿੰਨ ਕੋਹ ਤੇ ਸੀ ਨਾਲ ਮੈਂ ਵੀ ਕੁਝ ਢਿੱਲਾ ਮੱਠਾ ਸਾਂ ਆਪੇ ਪਤਾ ਕਰਨ ਨਾ ਜਾ ਸਕਿਆ 4-5-7 ਦਿਨ ਲੰਘ ਗਏ ਮੈਂ ਉਡੀਕਦਾ ਰਿਹਾ ਪਰ ਬਸ਼ੀਰਾ ਫੇਰ ਵੀ ਨਾ ਆਇਆ ਮੈਨੂੰ ਬੜਾ ਫਿਕਰ ਹੋਇਆ ਨਾਲੇ ਮੈਂ ਉਸ ਬਾਝੋਂ ਕੁਝ ਓਧਰ ਵੀ ਗਿਆ ਸਾਂ ਮੈਂ ਉਹਦੇ ਪਿੰਡ ਚੱਲਿਆ ਗਿਆ ਬਾਰ-ਬਾਰ ਚਰਾੰਦ ਵਿੱਚੀ ਬਸ਼ੀਰਾ ਇੱਕ ਮੱਝ ਚਰਾਂਦਾ ਮਿਲ ਗਿਆ ਮੈਂ ਉਹਨੂੰ ਪੁੱਛਿਆ ਬਸ਼ੀਰਾ ਤੂੰ ਸਕੂਲੇ ਕਿਉਂ ਨਹੀਂ ਆਉਂਦਾ ਉਹਨੇ ਜਵਾਬ ਦਿੱਤਾ ਮੇਰੇ ਮੀਂਹ ਨੇ ਮੱਝ ਖਰੀਦ ਲਈ ਮੈਨੂੰ ਉਦੋਂ ਉਹਦੀ ਗੱਲ ਸਮਝ ਨਹੀਂ ਸੀ ਆਈ ਮੈਂ ਇਹ ਮੱਝ ਖਰੀਦ ਲਈਏ ਮੱਝ ਦਾ ਜੋੜ ਮੇਰੀ ਦੁਨੀਆ ਵਿੱਚ ਦੁੱਧ ਲੱਸੀ ਨਾਲ ਹੀ ਸੀ ਪਰ ਬਸ਼ੀਰੇ ਦੀ ਦੁਨੀਆ ਵਿੱਚ ਅਤੇ ਕਿੰਨੇ ਹੀ ਹੋਰ ਲੋਕ ਇਸ ਦੁਨੀਆ ਵਿੱਚ ਵਸਦੇ ਹਨ ਜਿਨ੍ਹਾਂ ਲਈ ਮੱਝ ਦਾ ਜੋੜ ਦੁੱਧ ਪੀਣ ਨਾਲ ਨਹੀਂ ਕਰਦੇ ਗੁਜ਼ਾਰੇ ਖਾਤਰ ਠੇਕੇਦਾਰ ਕੋਲ ਸਾਰਾ ਦੁੱਧ ਵੇਚਦੇ ਨਾਲ ਸੀ ਸਿੱਪੇ ਸਿੱਪੇ ਦੁੱਧ ਲਈ ਤਰਸਣ ਨਾਲ ਸੀ ਸਗੂ ਲੋ ਹਟਣ ਤੇ ਬੇਲੀਆਂ ਨਾਲੋਂ ਵਿਛੜਣ ਨਾਲ ਸੀ ਬਸ਼ੀਰਿਆ ਉਹ ਫੁੱਟਬਾਲ ਜਿਹੜਾ ਮੈਂ ਤੈਨੂੰ ਦਿੱਤਾ ਸੀ ਉਹ ਤੇਰਾ ਪਹਿਲਾ ਤੇ ਆਖੀਰਲਾ ਫੁੱਟਬਾਲ ਸੀ ਸ਼ਾਇਦ ਹਾਲੇ ਵੀ ਉਹ ਸੁਗੜਿਆ ਹੋਇਆ ਤੇਰੇ ਦਿਲ ਦੀ ਕਿਸੇ ਨੁਕਰੇ ਅਡੋਲ ਪਿਆ ਹੋਣਾ ਏ ਤੇਰੇ ਪੈਰਾਂ ਵਿੱਚ ਕਿੱਕ ਮਾਰਨ ਦੀ ਸੱਦਰ ਕੜਵਲ ਪਾndi ਹੋਵੇਗੀ ਬਸ਼ੀਰਿਆ ਮੈਂ ਤੈਨੂੰ ਫੁੱਟਬਾਲ ਤਾਂ ਦਿੱਤਾ ਮੈਂ ਇਕੱਲਾ ਤੈਨੂੰ ਖੇਡਣ ਦੀ ਵੇਲ ਨਹੀਂ ਦੇ ਸਕਦਾ ਤੂੰ ਕਾਲਜ ਨਾ ਜਾ ਸਕਿਆ ਯੂਨੀਵਰਸਿਟੀ ਦੀ ਟੀਮ ਵਿੱਚ ਨਾ ਜਾ ਸਕਿਆ ਮੈਂ ਤੇਰਾ ਯਾਰ ਤੀਜ ਲਿਖਣ ਲੱਗ ਪਿਆ ਹਾਂ ਚੇਤੇ ਤੂੰ ਕਿਹਾ ਸੀ ਮੇਰਾ ਹਾਲ ਲਿਖੀ ਮੈਂ ਤੇਰਾ ਹਾਲ ਲਿਖਾਂਗਾ ਤੇ ਸਿਰਫ ਲਿਖਾਂਗਾ ਹੀ ਨਹੀਂ ਮੈਂ ਆਪਣੀ ਲੇਖਣੀ ਰਹੀਂ ਉਸ ਜ਼ਿੰਦਗੀ ਲਈ ਸੰਗਰਾਮ ਕਰਾਂਗਾ ਜਿਸ ਵਿੱਚ ਠੇਕੇਦਾਰ ਸਾਰਾ ਦੁੱਧ ਨਹੀਂ ਚੁੱਕ ਲੈ ਜਾਣਗੇ ਤੇ ਬਸ਼ੀਰੇ ਦੁੱਧ ਪੀਣਗੇ ਜਿੱਥੇ ਇੱਕ ਕਮਾਰਨ ਦੀ ਸੱਦਰ ساری ਉਮਰ ਕਿਸੇ ਦੇ ਪੈਰਾਂ ਨੂੰ ਕੜਵਲ ਨਹੀਂ ਪਾੰਦੀ ਰਹੇਗੀ ਤੇ ਜਿੱਥੇ ਬਸ਼ੀਰੇ ਦੇ ਬਾਲ ਮੰਦੀਆਂ ਉਡਾਰੀਆਂ ਨੂੰ ਇੱਕ ਸੰਗਲ ਪਾਕੇ ਮੱਝ ਦੇ ਕਿੱਲੇ ਨਾਲ ਕੋਈ ਨਹੀਂ ਬਣ ਸਕੇਗਾ ਧੰਨਵਾਦ ਜੀ ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਵਲ ਸੁਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ ਧੰਨਵਾਦ ਜੀ